ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਪਿੰਡ ਭੜਾਣਾ। ਸੋ ਜਾਣਦੇ ਹਾਂ ਇਤਿਹਾਸ ਬਾਰੇ। ਸ਼ਹੀਦ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਪਿੰਡ ਭੜਾਣੇ ਦੇ ਰਹਿਣ ਵਾਲੇ ਸਨ। 27 ਜੁਲਾਈ 1739 ਈਸਵੀ ਨੂੰ ਤਰਨਤਾਰਨ ਸਾਹਿਬ ਦੇ ਕੋਲ ਪਿੰਡ ਨੂਰ ਦੀ ਸਰਾਏ ਵਿਖੇ ਧਰਮ ਲਈ, ਸੱਚ ਲਈ, ਖਾਲਸੇ ਦੇ ਰਾਜ ਲਈ ਮੁਗਲ ਫੌਜਾਂ ਨਾਲ ਜੰਗ ਲੜੀ, ਸ਼ਹੀਦੀ ਪਾਈ ਅਤੇ ਇਤਿਹਾਸ ਰਚਿਆ। ਸੋ ਅੱਗੇ ਵਧਣ ਤੋਂ ਪਹਿਲਾਂ ਦੱਸ ਦਈਏ ਕਿ ਜੋ ਇਸ ਗੁਰਦੁਆਰਾ ਸਾਹਿਬ ਵਿੱਚ ਨਗਰ ਨਿਵਾਸੀ ਸੰਗਤਾਂ ਅਤੇ NRI ਵੀਰਾਂ ਵੱਲੋਂ ਬੜੀ ਹੀ ਵਧੀਆ ਸੇਵਾ ਆਰੰਭ ਕੀਤੀ ਹੋਈ ਹੈ। ਗੁਰਦੁਆਰਾ ਸਾਹਿਬ ਵਿੱਚ ਇੱਕ ਐਂਬੂਲੈਂਸ ਬਣਾਈ ਹੈ, ਜੋ ਕਿਸੇ ਨੂੰ ਵੀ ਲੋੜ ਹੋਵੇ ਐਮਰਜੈਂਸੀ, ਸੋ ਐਂਬੂਲੈਂਸ ਉਹ ਸੇਵਾ ਵਿੱਚ ਭੇਜੀ ਜਾਂਦੀ ਹੈ। ਇੱਕ ਲੈਬੋਰਟਰੀ ਬਣਾਈ ਗਈ ਹੈ, ਜੋ ਲੈਬੋਰਟਰੀ ਵਿੱਚ ਕੋਈ ਵੀ ਟੈਸਟ ਬੜੇ ਘੱਟ ਰੇਟਾਂ ਨਾਲ ਕੀਤੇ ਜਾਂਦੇ ਹਨ। 25% ਫੀਸ ਲਈ ਜਾਂਦੀ ਹੈ ਅਤੇ 75% ਜੋ ਛੋਟ ਕੀਤੀ ਜਾਂਦੀ ਹੈ। ਸੋ ਇਹ ਬਹੁਤ ਵਧੀਆ ਸੇਵਾ ਹੈ, ਜੋ ਕਿ ਬੜੇ ਹੀ ਘੱਟ ਵੇਖਣ ਨੂੰ ਮਿਲਦੀ ਹੈ। ਸੋ ਇਤਿਹਾਸ ਵੱਲ ਅੱਗੇ ਵਧਦੇ ਹਾਂ। ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਗਿਆਨੀ ਗਿਆਨ ਸਿੰਘ ਜੀ ਇਤਿਹਾਸ ਵਿੱਚ ਲਿਖਦੇ ਹਨ ਕਿ ਬਾਬਾ ਬੋਤਾ ਸਿੰਘ ਸੰਧੂ ਜੱਟ ਪਰਿਵਾਰ ਵਿੱਚੋਂ ਸਨ ਅਤੇ ਬਾਬਾ ਗਰਜਾ ਸਿੰਘ ਰੰਗਰੇਟੇ ਸਿੰਘ ਸਨ। ਦੋਹਾਂ ਦਾ ਪਿੰਡ ਭੜਾਣਾ। ਸੋ ਦੋਵੇਂ ਆਪਸ ਵਿੱਚ ਪਰਮ ਮਿੱਤਰ ਸਨ। ਉਂਝ ਤਾਂ ਸਿੱਖ ਧਰਮ ਵਿੱਚ ਜਾਤ ਪਾਤ ਨੂੰ ਨਹੀਂ ਮੰਨਿਆ ਜਾਂਦਾ। ਜਿਹੜਾ ਰੱਬ ਨੂੰ ਧਿਆਉਂਦਾ ਹੈ, ਉੱਚਾ ਹੈ, ਉੱਚੀ ਜਾਤ ਵਾਲਾ ਹੈ ਅਤੇ ਜਿਹੜਾ ਰੱਬ ਨੂੰ ਨਹੀਂ ਮੰਨਦਾ, ਉਹ ਨੀਵੀਂ ਜਾਤ ਵਾਲਾ ਮੰਨਿਆ ਜਾਂਦਾ ਹੈ। ਉਸ ਸਮੇਂ ਮੁਗਲਾਂ ਦੀ ਹਕੂਮਤ ਸੀ, ਮੁਗਲਾਂ ਦਾ ਰਾਜ ਸੀ। ਉਹ ਹਰ ਧਰਮ ਦੇ ਇਨਸਾਨ ਨੂੰ ਜੋ ਮੁਸਲਮਾਨ ਬਣਾ ਰਹੇ ਸਨ, ਪਰ ਸਿੰਘ ਅੜ ਗਏ, ਸਿਰ ਨਹੀਂ ਝੁਕਾਇਆ, ਮਰਨਾ ਕਬੂਲ ਕਰ ਲਿਆ, ਪਰ ਦੀਨ ਧਰਮ ਤੋਂ ਨਹੀਂ ਡੋਲੇ। ਲਾਹੌਰ ਦਾ ਗਵਰਨਰ ਜ਼ਕਰੀਆ ਖਾਨ ਸਿੰਘਾਂ ਦਾ ਦੁਸ਼ਮਣ ਬਣ ਗਿਆ। ਸਿੰਘਾਂ ਦੇ ਸਿਰਾਂ ਦੇ ਇਨਾਮ ਰੱਖੇ ਗਏ। ਸਿੰਘਾਂ ਨੂੰ ਫੜ ਕੇ ਸ਼ਹੀਦ ਕਰਨ ਲੱਗਾ। ਬਹੁਤ ਸਿੰਘ ਉਸਨੇ ਸ਼ਹੀਦ ਕੀਤੇ ਅਤੇ ਐਲਾਨ ਵੀ ਕਰ ਦਿੱਤਾ ਕਿ ਸਿੰਘਾਂ ਨੂੰ ਖਤਮ ਕਰ ਦਿੱਤਾ ਗਿਆ ਹੈ। ਇੱਕ ਦਿਨ ਕੁਝ ਰਾਹੀ ਰਸਤੇ ਤੇ ਗੁਜ਼ਰ ਰਹੇ ਸਨ। ਉਹਨਾਂ ਨੇ ਇਹਨਾਂ ਦੋਵਾਂ ਸਿੰਘਾਂ ਨੂੰ ਝਾੜੀਆਂ ਵਿੱਚ ਬੈਠੇ ਤੱਕਿਆ ਅਤੇ ਉਹ ਰਾਹੀ ਆਪਸ ਵਿੱਚ ਗੱਲਾਂ ਕਰਦੇ ਹਨ ਕਿ ਜ਼ਕਰੀਆ ਖਾਨ ਤਾਂ ਕਹਿੰਦਾ ਹੈ ਸਿੰਘ ਮੁਕਾ ਦਿੱਤੇ ਹਨ, ਪਰ ਇਹ ਸਿੰਘ ਵੇਖਣ ਨੂੰ ਲੱਗਦੇ ਹਨ। ਪਰ ਫਿਰ ਕਹਿੰਦੇ ਹਨ ਕਿ ਸਿੰਘ ਤਾਂ ਲੁਕਦੇ ਨਹੀਂ, ਜ਼ੁਲਮ ਅੱਗੇ ਖੜ੍ਹ ਜਾਂਦੇ ਹਨ, ਮਰਨ ਤੋਂ ਨਹੀਂ ਡਰਦੇ, ਇਹ ਕੋਈ ਹੋਰ ਹੋਣਗੇ। ਸੋ ਜਦੋਂ ਰਾਹੀਆਂ ਦੀਆਂ ਗੱਲਾਂ ਇਹਨਾਂ ਦੋਵਾਂ ਸਿੰਘਾਂ ਨੇ ਸੁਣੀਆਂ, ਦੋਵਾਂ ਨੂੰ ਮਨ ਵਿੱਚ ਬੜਾ ਦੁੱਖ ਲੱਗਾ। ਵਿਚਾਰ ਹੋਈ ਕਿ ਜ਼ਕਰੀਆ ਖਾਨ ਤਾਂ ਕਹਿੰਦਾ ਹੈ ਕਿ ਸਿੰਘ ਖਤਮ ਕਰਤੇ, ਇਸ ਨਾਲ ਤਾਂ ਲੋਕਾਂ ਅੰਦਰ ਢਹਿੰਦੀ ਕਲਾ ਦੀ ਭਾਵਨਾ ਬਣੇਗੀ, ਆਉਣ ਵਾਲੇ ਸਮੇਂ ਵਿੱਚ ਜ਼ੁਲਮ ਖਿਲਾਫ ਕੋਈ ਆਵਾਜ਼ ਨਹੀਂ ਉਠਾਵੇਗਾ।
ਫਿਰ ਇਹਨਾਂ ਦੋਵਾਂ ਨੇ ਸੋਚਿਆ ਕਿ ਕੋਈ ਐਸਾ ਕਰਮ ਕਰੀਏ ਕਿ ਲਾਹੌਰ ਦਰਬਾਰ ਤੱਕ ਪਤਾ ਲੱਗੇ ਕਿ ਸਿੰਘ ਮੁੱਕੇ ਨਹੀਂ। ਫਿਰ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਓਟ ਆਸਰਾ ਲੈ ਕੇ ਤਰਨ ਤਾਰਨ ਸਾਹਿਬ ਨੇੜੇ ਲਾਹੌਰ ਤੋਂ ਦਿੱਲੀ ਜਾਣ ਵਾਲੇ ਸ਼ਾਹੀ ਮਾਰਗ 'ਤੇ ਪਿੰਡ ਨੂਰ ਦੀ ਸਰਾਏ 'ਤੇ ਨਾਕਾ ਲਾਇਆ ਅਤੇ ਰੋਡ ਟੈਕਸ ਲਾ ਦਿੱਤਾ। ਜੇ ਕੋਈ ਵੀ ਲੰਘਦਾ ਤੇ ਉਸ ਤੋਂ ਟੈਕਸ ਜੋ ਲੈਣ ਲੱਗੇ। ਸੋ ਉਹਨਾਂ ਦੋਵਾਂ ਨੇ ਲਾਹੌਰ ਤੱਕ ਆਵਾਜ਼ ਪਹੁੰਚਾਉਣੀ ਸੀ ਕਿ ਖਾਲਸਾ ਰਾਜ ਸਥਾਪਿਤ ਹੋ ਗਿਆ ਹੈ। ਲਾਹੌਰ ਦਰਬਾਰ ਤੱਕ ਖਬਰ ਪਹੁੰਚਾਉਣ ਲਈ ਇੱਕ ਚਿੱਠੀ ਲਿਖ ਕੇ ਇੱਕ ਮੁਸਾਫਰ ਨੂੰ ਦਿੱਤੀ ਗਈ। ਜਦੋਂ ਜ਼ਕਰੀਆ ਖਾਨ ਨੇ ਚਿੱਠੀ ਪੜ੍ਹੀ, ਗੁੱਸੇ ਵਿੱਚ ਕਹਿੰਦਾ ਕਿ ਮੈਂ ਤਾਂ ਸਿੰਘ ਖਤਮ ਕਰਤੇ ਸੀ, ਫਿਰ ਕਿੱਥੋਂ ਇਹ ਪੈਦਾ ਹੋ ਗਏ? ਜ਼ਕਰੀਆ ਖਾਨ ਨੇ ਫੌਜ ਭੇਜੀ ਕਿ ਇਹਨਾਂ ਸਿੰਘਾਂ ਨੂੰ ਫੜ ਕੇ ਲਿਆਓ। ਘੇਰਾ ਪਾਇਆ ਫੌਜ ਨੇ ਅਤੇ ਫੌਜ ਨੇ ਕਿਹਾ ਕਿ ਚੱਲੋ ਸਾਡੇ ਨਾਲ, ਜ਼ਕਰੀਆ ਖਾਨ ਤੋਂ ਮਾਫੀ ਮੰਗੋ, ਜਾਨ ਬਖਸ਼ ਦਿੱਤੀ ਜਾਵੇਗੀ, ਸਿਰ ਝੁਕਾ ਲਿਓ। ਪਰ ਗੁਰੂ ਦੇ ਸਿੰਘ ਨਿਰਭਉ ਹੁੰਦੇ ਹਨ, ਮੌਤ ਤੋਂ ਨਹੀਂ ਡਰਦੇ। ਸਿੰਘਾਂ ਨੇ ਫੌਜ ਨਾਲ ਮੁਕਾਬਲਾ ਕੀਤਾ। ਬਹੁਤ ਸਾਰੇ ਮੁਗਲਾਂ ਦੇ ਸਿਪਾਹੀ ਜੋ ਸਿੰਘਾਂ ਨੇ ਮਾਰ ਮੁਕਾਏ। ਬੜੀ ਬਹਾਦਰੀ ਨਾਲ ਲੜਦੇ ਦੋਵੇਂ ਸਿੰਘ ਸ਼ਹੀਦੀ ਪਾਉਂਦੇ ਹਨ। 27 ਜੁਲਾਈ 1739 ਈਸਵੀ ਨੂੰ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਸ਼ਹੀਦ ਹੋਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੀ ਕਹਿੰਦੇ ਹਨ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂੰ ਨਾ ਛਾਡੇ ਖੇਤ। ਦੋਹਾਂ ਸਿੰਘਾਂ ਦੀ ਸ਼ਹੀਦੀ ਨੇ ਦਰਸਾ ਦਿੱਤਾ ਕਿ ਨਾ ਤਾਂ ਸਿੰਘ ਝੁਕਦੇ ਆ, ਨਾ ਹੀ ਮੁੱਕਦੇ ਆ। ਅੱਜ ਵੀ ਉਹਨਾਂ ਦਾ ਨਾਮ ਅਮਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।